ਹਾਂਜੀ ਵੀਰੋ, ਆਹ ਬਾਬਾ ਬੜੇ ਵੀਜ਼ੇ ਲਾਉਂਦਾ ਹੁੰਦਾ ਸੀ ਲੋਕਾਂ ਦੇ, ਤੇ ਹੁਣ ਇਹਨੂੰ ਪੈ ਗਈਆਂ ਤੇ ਹੁਣ ਇਹਦੀਆਂ ਹੀ ਖਬਰਾਂ ਚੱਲਣ ਡੀਆਂ, ਇਹਦੀਆਂ ਹੀ ਖਬਰਾਂ ਚੱਲਣ ਡੀਆਂ। ਤੇ ਯਾਰ ਪੰਜਾਬ ਦੇ ਲੋਕੋ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਤੁਸੀਂ ਜਦੋਂ ਬਾਬੇ ਨਾਨਕ ਨੇ ਵਹਿਮਾਂ ਭਰਮਾਂ ਚੋਂ ਕੱਢਿਆ, ਫਿਰ ਕਿਉਂ ਵਹਿਮਾਂ ਭਰਮਾਂ 'ਚ ਪੈਂਦੇ ਹੋ? ਬਾਬਾ ਬਾਬਾ ਨਾਨਕ ਸੀ, ਉਹ ਕੋਲੋਂ ਲੋਕਾਂ ਨੂੰ ਪੈਸੇ ਦਿੰਦਾ ਸੀ, ਕੋਲੋਂ ਅੰਨ ਦਿੰਦਾ ਸੀ। ਇਹ ਕੋਈ ਬਾਬਾ ਹੈਗਾ ਪੰਜਾਬ 'ਚ ਜਿਹੜਾ ਕੁਛ ਦਿੰਦਾ ਆ? ਇਹ ਸਭ ਲੈਂਦੇ ਹੀ ਆ, ਪੈਸੇ ਵੀ ਲੈਂਦੇ ਆ, ਤੁਹਾਡੀਆਂ ਪ੍ਰਾਪਰਟੀਆਂ ਵੀ ਲੈਂਦੇ ਆ, ਤੁਹਾਡੇ ਕੋਲ ਸੇਵਾ ਵੀ ਕਰਾਉਂਦੇ ਆ। ਇਹ ਤਾਂ ਇੱਕ ਫਰਾਡ ਆ, ਇਹ ਬਾਬੇ ਹੈ ਹੀ ਨਹੀਂ। ਇਹਨਾਂ ਨੇ ਬਾਬੇ ਨਾਨਕ ਦਾ ਨਾਂ ਨਾਲ ਲਾਇਆ ਵੀ ਅਸੀਂ ਬਾਬੇ ਨਾਨਕ ਦੇ ਪੁਜਾਰੀ ਆਂ ਜਾਂ ਅਸੀਂ ਬਾਬੇ ਨਾਨਕ ਦੇ। ਇਹ ਸਾਰੇ ਬਾਬੇ ਬਾਬੇ ਨਾਨਕ ਤੋਂ ਉਲਟ ਆ। ਇੰਨੇ ਠੱਗ ਬਾਬੇ ਆ ਪੰਜਾਬ 'ਚ, ਇੰਨੇ ਠੱਗ ਬਾਬੇ। ਮੈਂ ਸਾਰਾ ਹਿੰਦੁਸਤਾਨ ਘੁੰਮਿਆ, ਸਾਰੇ ਹਿੰਦੁਸਤਾਨ 'ਚ ਇੰਨੇ ਬਾਬੇ ਨਹੀਂ ਹੋਣਗੇ ਜਿੰਨੇ ਬਾਬੇ ਕੱਲੀ ਛੋਟੀ ਜਿਹੀ ਸਟੇਟ ਪੰਜਾਬ 'ਚ ਆ। ਇਹਦਾ ਕਾਰਨ ਆ ਲੋਕਾਂ ਦਾ ਮੂਰਖ ਹੋਣਾ। ਇਹ ਸਾਡੇ ਜਿੰਨੇ ਬਾਬੇ ਆ, ਇਤਿਹਾਸ ਤੇ ਸਾਰਾ ਹੈਗਾ ਆ, ਅਫਗਾਨਿਸਤਾਨ 'ਚ ਤੇ ਪਾਕਿਸਤਾਨ 'ਚ ਸਿੱਧੇ ਅਮਰੀਕਾ, ਕੈਨੇਡਾ ਜਾਂਦੇ, ਕਦੀ ਪਾਕਿਸਤਾਨ, ਅਫਗਾਨਿਸਤਾਨ ਗਏ ਕਦੀ ਇਹ? ਇਹ ਚੱਕਰ ਸਾਰਾ ਟੁੱਕੜਾਂ ਦਾ, ਪੈਸੇ ਦਾ, ਗੋਲਕਾਂ ਦਾ, ਤੇ ਇੰਨਾ ਲੋਕਾਂ ਨੂੰ ਲੁੱਟਿਆ ਜਾ ਰਿਹਾ, ਇੰਨੇ ਕੇਸ ਆਉਂਦੇ ਪਰ ਲੋਕ ਫੇਰ ਨਹੀਂ ਹਟਦੇ। ਵੀਜ਼ੇ ਲਵਾਉਂਦੇ ਉਸ ਬਾਬੇ ਕੋਲੋਂ, ਉਹ ਜਿਹੜਾ ਵਾਲ ਜਿਹੇ ਖਿਲਾਰ ਕੇ, ਹੈ ਨਾ, ਤੇ ਕੀ ਕੀ ਹੋਰ ਉਹਦੇ ਕਾਰੇ ਸਾਹਮਣੇ ਆਏ ਆ ਯਾਰ, ਬੰਦਾ ਓਂ ਹੀ ਹਿੱਲ ਜਾਂਦਾ ਇਹੋ ਜਿਹੀਆਂ ਗੱਲਾਂ ਸੁਣ ਕੇ। ਲੋਕ ਇੰਨੇ ਮੂਰਖ ਆ। ਉਹ ਯਾਰ, ਜਿਹੜੇ ਦੇਸ਼ ਤੁਸੀਂ ਚੱਲੇ ਆ, ਜਿੱਥੇ ਤੁਸੀਂ ਜਾ ਕੇ ਦਿਹਾੜੀਆਂ ਕਰਨੀਆਂ ਆ, ਉਹਨਾਂ ਦੇ ਭਾਂਡੇ ਮਾਂਜਣੇ ਆ, ਉਹਨਾਂ ਦੀਆਂ ਕਿਚਨ ਸਫਾਈਆਂ ਕਰਨੀਆਂ ਆ, ਉਹਨਾਂ ਦੇ ਫੈਕਟਰੀਆਂ 'ਚ ਕੰਮ ਕਰਨਾ, ਉਹ ਲੋਕ ਤੇ ਇਹਨਾਂ ਬਾਬਿਆਂ ਨੂੰ ਮੰਨਦੇ ਨਹੀਂ। ਹੈਂ? ਉਹ ਲੋਕ ਤਾਂ ਮੰਨਦੇ ਨਹੀਂ। ਇਹ ਸਾਰਾ ਪੰਜਾਬ ਦਾ ਘਾਣ ਇਹਨਾਂ ਬਾਬਿਆਂ ਨੇ ਕੀਤਾ, ਵੰਨ ਸਵੰਨੀਆਂ ਵੈਰਾਈਟੀਆਂ ਦਿਆਂ ਬਾਬਿਆਂ ਨੇ। ਕਿਤੇ ਇਹਨਾਂ ਦੇ ਵੱਲੋਂ ਕੋਈ ਚੰਗਾ ਕੰਮ ਦੱਸ ਦਿਓ, ਇੱਕ ਗਿਣਾ ਦਿਓ, ਕਿਸੇ ਵੀ ਪ੍ਰਕਾਰ ਦੇ ਬਾਬੇ ਵੱਲੋਂ ਕੋਈ ਚੰਗਾ ਕੰਮ ਇਹਨਾਂ ਕੀਤਾ ਹੋਵੇ ਤੇ। ਕੋਈ ਪੰਜਾਬ 'ਚ ਸਭ ਤੋਂ ਜ਼ਿਆਦਾ ਬਾਬੇ ਪੰਜਾਬ 'ਚ ਤੇ ਸਭ ਤੋਂ ਜ਼ਿਆਦਾ ਪੰਜਾਬ ਦਾ ਹੀ ਬੇੜਾ ਗਰਕ ਆ ਪੂਰੇ ਹਿੰਦੁਸਤਾਨ 'ਚ, ਪੂਰੀ ਦੁਨੀਆ 'ਚ ਹੀ ਹੋ ਗਿਆ ਹੁਣ ਤਾਂ ਪੰਜਾਬ ਦਾ ਬੇੜਾ ਗਰਕ। ਹੁਣ ਤੇ ਯਾਰ ਜਿੱਥੋਂ ਦੀ ਜਵਾਨੀ ਮਜ਼ਦੂਰੀ ਤੋਂ ਗਾਂਹ ਸੋਚੇ ਹੀ ਨਾ, ਤੇ ਉਸ ਸਟੇਟ ਨੂੰ ਆਪਾਂ ਕੀ ਕਵਾਂਗੇ, ਉੱਥੋਂ ਦੇ ਲੋਕਾਂ ਨੂੰ ਆਪਾਂ ਕੀ ਕਵਾਂਗੇ? ਇਹ ਬਾਬੇ ਜਿਹੜੇ ਆ, ਇਹ ਬਾਬੇ ਦੇ, ਬਾਬਾ ਤੇ ਕਹਿਣਾ ਹੀ ਇਹਨਾਂ ਨੂੰ ਗੁਨਾਹ ਆ। ਇਹ ਠੱਗ ਜਿਹੜੇ ਆ, ਇਹ ਲੋਕਾਂ ਦੀ ਅਗਿਆਨਤਾ, ਲੋਕਾਂ ਦੀ ਮੂਰਖਤਾ ਦਾ ਨਤੀਜਾ ਆ। ਇਹ ਲੋਕਾਂ ਦੀ ਮੂਰਖਤਾ ਤੋਂ ਪਨਪੇ ਹੋਏ ਆ।
ਤੇ ਜੇ ਕੋਈ ਸਰਕਾਰ ਜਾਂ ਕੋਈ ਸੰਸਥਾ ਇਹਨਾਂ ਬਾਬਿਆਂ ਦੇ ਖਿਲਾਫ ਖੜ੍ਹੀ ਹੁੰਦੀ ਆ ਤਾਂ ਲੋਕ ਹੀ ਅੱਗਿਓਂ ਲੜਨ ਡਹਿ ਪੈਂਦੇ, ਨਹੀਂ ਨਹੀਂ, ਇਹ ਤਾਂ ਸਾਡਾ ਬਾਬਾ, ਇਹ ਤਾਂ ਮਹਾਨ ਹੀ ਬੜਾ ਆ, ਇਹ ਤਾਂ ਫਲਾਨ ਹੈ ਤੇ ਢੀਂਗ ਆ। ਤੇ ਇਹਨਾਂ ਬਾਬਿਆਂ ਨੇ ਇੰਨਾ ਸ਼ੋਸ਼ਣ ਕੀਤਾ ਪੰਜਾਬ ਦਾ, ਇੰਨਾ ਸ਼ੋਸ਼ਣ ਕੀਤਾ, ਸਾਰਾ ਪੈਸਾ ਇਹਨਾਂ ਨੇ ਇਕੱਠਾ ਕਰਕੇ ਵਿਦੇਸ਼ੀ ਬੈਂਕਾਂ 'ਚ ਰੱਖਤਾ, ਮਜ਼ੇ ਲੈਂਦੇ ਆ। ਤੇ ਜਨਤਾ ਜਿਹੜੀ ਉਹਦਾ ਹਾਲ ਕੀ ਆ ਕਿ ਕੋਈ ਹਾਲ ਨਹੀਂ ਪੰਜਾਬ 'ਚ, ਕੋਈ ਹੱਜ ਨਹੀਂ, ਕੋਈ ਸਰਕਾਰੀ ਫੈਸਿਲਿਟੀ ਨਹੀਂ, ਕੋਈ ਫੈਕਟਰੀਆਂ ਨਹੀਂ, ਕੋਈ ਦੁੱਧ ਦਹੀਂ ਜਿਹੜਾ ਉਹ ਟੀਕਿਆਂ ਵਾਲਾ ਮਿਕਸ, ਹਰ ਚੀਜ਼ ਵੱਲੋਂ ਪੰਜਾਬ ਦਾ ਬੇੜਾ ਗਰਕ ਆ, ਹਰ ਚੀਜ਼ ਵੱਲੋਂ। ਬਸ ਇੱਥੇ ਮੌਜ ਕਿਹਨਾਂ ਦੀ ਆ? ਬਾਬਿਆਂ ਦੀ, ਹੈਂ। ਤੇ ਪੰਜਾਬ ਦੇ ਲੋਕ ਫੇਰ ਨਹੀਂ ਸਮਝਦੇ ਵੀ ਭਾਈ ਬਾਬਾ ਜਿਹੜਾ ਸੀ ਉਹ ਬਾਬਾ ਨਾਨਕ ਸੀਗਾ। ਉਹ ਬਾਬਾ ਨਾਨਕ ਹੀ ਸੀਗਾ ਬਾਬਾ ਜਿਹੜਾ ਕੋਲੋਂ ਲੋਕਾਂ ਨੂੰ ਪੈਸੇ ਦਿੰਦਾ ਸੀ, ਕੋਲੋਂ ਲੋਕਾਂ ਨੂੰ ਸਮਾਨ ਦਿੰਦਾ ਸੀ, ਹੈਲਪ ਕਰਦਾ ਸੀ। ਇਹ ਤੇ ਲੋਕਾਂ ਕੋਲ ਹਰ ਚੀਜ਼ ਲੈਂਦੇ ਆ, ਲੋਕਾਂ ਦਾ ਸ਼ੋਸ਼ਣ ਵੀ ਕਰਦੇ ਵੰਨ ਸੁਵੰਨੀ ਤਰ੍ਹਾਂ ਨਾਲ, ਹੈਂ। ਲੋਕਾਂ ਨੂੰ ਮੂਰਖਤਾ ਪੂਰਵਕ ਉਸੇ ਹੀ ਚੱਕਰ ਵਿੱਚ ਰੱਖਦੇ ਆ, ਹੈ ਨਾ। ਬਾਬੇ ਨਾਨਕ ਦੀਆਂ ਇਹਨਾਂ ਨੇ ਆਪਣੇ ਕੋਲੋਂ ਪਤਾ ਨਹੀਂ ਕਿੰਨੀਆਂ ਉਲਟੀਆਂ ਸੁਲਟੀਆਂ ਕਹਾਣੀਆਂ ਆਪਣੇ ਹਿਸਾਬ ਨਾਲ ਘੜੀਆਂ ਹੋਈਆਂ ਆ, ਹੈਂ। ਬਾਬੇ ਨੇ ਖੇਤੀ ਕੀਤੀ ਆ, ਕਿਹੜਾ ਬਾਬਾ, ਇਹਨਾਂ ਦੇ ਕੱਪੜੇ ਵੇਖੋ ਕਦੇ ਇਹਨਾਂ ਦੇ, ਕਦੇ ਕਦੇ ਛਟਾਂਕੇ ਘੱਟਾ ਪਿਆ ਹੋਵੇ ਇਹਨਾਂ ਦੇ, ਹੈਂ। ਪਰ ਫਿਰ ਵੀ ਲੋਕ ਸਮਝਦੇ ਨਹੀਂ ਯਾਰ। ਤੇ ਪੰਜਾਬ ਦਾ ਸ਼ੋਸ਼ਣ ਹੋਈ ਜਾ ਰਿਹਾ, ਹੋਈ ਜਾ ਰਿਹਾ, ਹੋਈ ਜਾ ਰਿਹਾ। ਓ ਪੰਜਾਬ ਦੇ ਲੋਕੋ, ਇਹਨਾਂ ਬਾਬਿਆਂ ਤੋਂ ਬਚੋ। ਇਹ ਕੋਈ ਬਾਬੇ ਨਹੀਂ ਹੈਗੇ, ਸਭ ਠੱਗ ਚੋਰ ਆ। ਉਹ ਸੱਜਣ ਠੱਗ ਹੈ ਨਾ ਇੱਕ, ਤੇ ਇੱਕ ਉਹ ਬਾਬੇ ਦੀ ਇਤਿਹਾਸ ਆ ਬਾਬੇ ਨਾਨਕ ਦਾ ਵੀ ਉਹ ਮਲਕ ਭਾਗੋ ਦੇ ਘਰ ਨਹੀਂ ਗਿਆ ਸੀ ਤੇ ਭਾਈ ਲਾਲੋ ਦੇ ਘਰ ਗਿਆ ਸੀ। ਲੈ ਹਾਂ, ਇਹ ਬਾਬੇ ਕਿਸੇ ਗਰੀਬ ਦੇ ਘਰ ਪੈਰ ਵੀ ਰੱਖ ਦੇਣ, ਹੈਂ? ਇਹ ਅਮੀਰਾਂ ਦੇ ਘਰ ਹੀ ਜਾਂਦੇ ਆ, ਮਲਕ ਭਾਗੋ ਦੇ ਘਰ ਹੀ ਜਾਂਦੇ ਆ, ਹੈਂ? ਤੇ ਵੀਰੋ, ਸਿਆਣੇ ਬਣੋ ਪੰਜਾਬ ਦੇ ਲੋਕੋ ਯਾਰ, ਪੰਜਾਬ ਦਾ ਬਹੁਤ ਬੇੜਾ ਗਰਕ ਹੋ ਗਿਆ, ਬਹੁਤ ਬੇੜਾ ਗਰਕ ਹੋ ਗਿਆ। ਹੋਰ ਕਿੰਨਾ ਕੁ ਕਰਨਾ ਆ? ਸਿਆਣੇ ਬਣੋ ਯਾਰ। ਬਾਬੇ ਨਾਨਕ ਨੇ ਹੱਥੀਂ ਕਿਰਤ ਕਰਨ ਵਾਸਤੇ ਕਿਹਾ, ਬਾਬੇ ਨੇ ਆਪ ਵੀ ਹੱਥੀਂ ਕਿਰਤ ਕੀਤੀ, ਹੈਂ, ਰੱਬ ਦਾ ਨਾਂ ਲਿਆ। ਰੱਬ ਦਾ ਨਾਂ ਲੈਣ ਵਾਸਤੇ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਕੰਮ ਕਰਦੇ ਕਰਦੇ ਰੱਬ ਦਾ ਨਾਂ ਲੈ ਸਕਦੇ ਹੋ। ਤੇ ਜਿਹੜੇ ਵੀਜ਼ੇ ਲਵਾਉਂਦੇ ਆ ਵੀ ਬਾਬਾ ਸਾਡੇ ਵੀਜ਼ੇ ਲਵਾ ਦੂ, ਤੇ ਉਹ ਯਾਰ ਜਿਹੜੇ ਦੇਸ਼ਾਂ 'ਚ ਤੁਸੀਂ ਜਾਣਾ, ਉਹ ਤੇ ਇਹਨਾਂ ਚੀਜ਼ਾਂ ਨੂੰ ਮੰਨਦੇ ਹੀ ਨਹੀਂ, ਹੈ ਨਾ? ਤੇ ਸਿਆਣੇ ਬਣੋ ਪੰਜਾਬ ਦੇ ਲੋਕੋ, ਸਿਆਣੇ ਬਣੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।